ਉਗਰਾਹਾਂ ਸਾਹਿਬ, ਅੱਜ ਜਿਹੜੀ ਬਰਨਾਲਾ ਮੀਟਿੰਗ ਰੱਖੀ ਗਈ ਹੈ, ਕੀ ਮਕਸਦ ਤੇ ਕਿਸ ਲੈਵਲ ਤੇ ਰੱਖੀ ਗਈ ਹੈ?
ਆ ਸਿੱਖਿਆ ਮੀਟਿੰਗ ਸੀ। ਇਹ ਜਿਹੜਾ ਨਵਾਂ ਡਰਾਫਟ ਆਇਆ ਇੱਕ ਤਾਂ ਉਹਦੇ ਬਾਰੇ ਸੀ ਇਹ ਮਸਲਾ ਵੀ ਉਹ ਡਰਾਫਟ ਦੇ ਵਿੱਚ ਕੀ ਕੁਛ ਹੈ। ਸਾਰੇ ਬੰਦਿਆਂ ਨੂੰ ਦੱਸਿਆ ਵੀ ਇਹਦੇ ਵਾਸਤੇ ਆਪਣੀ ਵੱਡੀ ਲੜਾਈ ਸਿਰ ਤੇ ਆ ਗਈ, ਉਹਦੀ ਖਾਤਰ ਤਿਆਰੀਆਂ ਕਰੋ, ਪਿੰਡਾਂ ਦੇ ਵਿੱਚ ਏਕਤਾ ਮੀਟਿੰਗਾਂ ਕਰਾਓ, ਲੋਕਾਂ ਨੂੰ ਦੱਸੋ। ਜਿਵੇਂ ਪਹਿਲਾਂ ਇਹ ਅੰਦੋਲਨ ਸੀਗਾ, ਬਹੁਤ ਵੱਡੀ ਗੱਲ ਹੈ, ਵੱਡੀ ਲੜਾਈ ਆ ਗਈ ਵੀ ਇਹ ਇੱਕ ਦੋ ਜਥੇਬੰਦੀਆਂ ਤੋਂ ਘੱਟ ਜਾਂਦਾ, ਉਹਦੇ ਜਿੱਤਿਆ ਨਹੀਂ ਜਾਣਾ, ਉਹਦੀ ਖਾਤਰ ਫੇਰ ਤਿਆਰ ਹੋ। ਇੱਕ ਤਾਂ ਇਹ ਇਸ਼ੂ ਸੀਗਾ। ਦੂਜਾ ਸੀਗਾ ਜਿਹੜਾ ਇਹ ਪਿਛਲੇ ਦਿਨੀ ਘਟਨਾ ਵਾਪਰੀ ਹੈ, ਸਾਡੇ ਪੰਜ ਬੰਦੇ, ਤਿੰਨ ਔਰਤਾਂ ਸ਼ਹੀਦ ਹੋ ਗਈਆਂ, ਇੱਕ ਬੰਦਾ ਹੁਣੇ ਸ਼ਹੀਦ ਹੋ ਗਿਆ ਅਤੇ ਇੱਕ ਬੰਦੇ ਇਹ ਬਾਕੀ ਬੰਦੇ ਜ਼ਖਮੀ ਪਏ ਆ ਸਾਡੇ। ਉਹਨਾਂ ਦੀ ਕੰਪਨਸੇਸ਼ਨ 'ਤੇ ਜੋ ਸਟੇਟਮੈਂਟ ਆਈ ਹੈ ਮਾਨ ਸਾਹਿਬ ਦੀ ਕਿ ਇਹ ਕਿਹੜਾ ਸਰਕਾਰੀ ਮੁਲਾਜ਼ਮ ਸੀ ਕੰਪਨਸੇਸ਼ਨ ਦੀ ਖਾਤਰ, ਯਾਨੀ ਬਹੁਤ ਹੀ ਨਿੰਦਣਯੋਗ ਬਿਆਨ ਹੈ। ਪਹਿਲਾਂ ਉਹਦੀ ਖਾਤਰ ਸਾਨੂੰ ਲੱਗਦਾ ਵੀ ਵੱਡੀ ਲੜਾਈ ਲੜਨੀ ਪੈਣੀ ਆ, ਉਹਦੀ ਤਿਆਰੀ ਕੀ ਗੱਲ ਸੀ। ਅਤੇ ਇੱਕ ਇਹ ਵੀ ਜਿਹੜੇ ਜ਼ਖਮੀ ਨੇ ਸਾਡੇ ਪਏ ਹਸਪਤਾਲ ਦੇ ਵਿੱਚ, ਉਹਨਾਂ ਦੇ ਇਲਾਜ ਵਾਸਤੇ ਫੰਡਿੰਗ ਦੀ ਲੋੜ ਪੈਣੀ ਹੈ। ਉਹ ਫੰਡਿੰਗ ਆਪਣੇ ਕੁਛ ਕਰੋ ਪਿੰਡਾਂ ਦੇ ਵਿੱਚ, ਉਹਦੀ ਤਿਆਰੀ ਕਰਨ ਦੀ ਲੋੜ ਆ ਵੀ ਕਿਉਂਕਿ ਜਿਹੜੇ ਏਮਜ ਦੇ ਵਿੱਚ ਸੀ ਟਰੀਟਮੈਂਟ ਦੀ ਜਿੰਨੀ ਆਸ ਸੀ ਸਾਨੂੰ, ਉਹ ਨਹੀਂ ਸਰਕਾਰ ਤੋਂ ਇੰਨੀ ਬਣ ਸਕੀ, ਪ੍ਰਸ਼ਾਸਨ ਦੀ ਸੰਭਾਲ ਨਹੀਂ ਹੋਈ। ਅਤੇ ਸਾਡੇ ਤਿੰਨ ਚਾਰ ਮਰੀਜ਼ ਅਜੇ ਸੀਰੀਅਸ ਆ, ਇੱਕ ਪ੍ਰਾਈਵੇਟ ਹੈ, ਤਿੰਨ ਦੋ ਏਮਜ 'ਚ ਪਏ। ਉਹਨਾਂ ਇਹ ਗੱਲਾਂ ਨੂੰ ਲੈ ਕੇ ਅੱਜ ਸਿੱਖਿਆ ਮੀਟਿੰਗ ਰੱਖੀ ਸੀ ਅਤੇ ਇਸੇ ਕਰਕੇ ਇਹਦਾ ਇਕੱਠ ਕੀਤਾ ਸੀ। ਦੇਖੋ, ਸਰਕਾਰ ਇਗਨੋਰ ਕਰ ਰਹੀ ਹੈ ਸਾਰੀਆਂ ਗੱਲਾਂ ਨੂੰ, ਕਿਉਂਕਿ ਸਰਕਾਰ ਦੂਜੇ 'ਤੇ ਆਈ ਵੀ ਹੈ। ਜੇ ਮਰ ਗਏ ਉਹਨਾਂ ਦੀ ਨਹੀਂ ਇਗਨੋਰ ਕਰਦੀ ਤੇ ਸਾਡੇ ਜਿਹੜੇ ਮਰਨ ਵਾਲੇ ਨੇ ਉਹਨਾਂ ਦੀ ਕਿਹੜਾ ਕਰ ਰਹੀ ਹੈ? ਮਰਨ ਵਰਤੇ ਬੈਠਾ ਡੱਲੇ ਵਾਲਾ, ਉਹਦੀ ਕਿਹੜਾ ਪਰਵਾਹ ਕਰ ਰਹੀ ਹੈ ਸਰਕਾਰ? ਉਹ ਤਾਂ ਸਟੇਟਮੈਂਟ ਆ ਰਹੀ ਹੈ ਸਰਕਾਰ ਦੀ, ਸਟੇਟਮੈਂਟ ਤਾਂ ਇਹ ਆ ਵੀ ਉਹ ਠੀਕ ਠਾਕ ਹੈ। ਜਿਹੜੀ ਹੁਣ ਸੁਪਰੀਮ ਕੋਰਟ ਦੀ ਏਮਜ ਨੂੰ ਰਿਪੋਰਟ ਭੇਜੀ ਹੈ, ਉਹਨਾਂ ਨੇ ਕਿਹਾ ਵੀ ਦੱਸੋ ਪੜਤਾਲ ਕਰਕੇ ਕੀ ਗੱਲ ਹੈ। ਵੀ ਉਹ ਸਰਕਾਰ ਤਾਂ ਕਹੀ ਜਾਂਦੀ ਹੈ ਵੀ ਉਹ 52 53 ਦਿਨ, ਮੈਂ ਅਜੇ 54 ਦਿਨ ਹੋ ਗਿਆ ਸ਼ਾਇਦ ਉਹਨੂੰ ਬੈਠਿਆਂ ਨੂੰ, ਅਤੇ ਉਹ ਕਹੀ ਜਾਂਦੇ, ਸਰਕਾਰ ਤਾਂ ਕਹਿੰਦੀ ਵੀ ਠੀਕ ਠਾਕ ਹੈ ਉਹ। ਅਤੇ ਇਹਨਾਂ ਦੀ ਇਸ ਕਰਕੇ ਸਰਕਾਰ ਸਾਡੀ ਮਰਨ ਦੀ ਸਰਕਾਰ ਨੂੰ ਕੋਈ ਪਰਵਾਹ ਨਹੀਂ। ਅਸੀਂ ਇਸ ਕਰਕੇ ਸਾਥੀਆਂ ਨੂੰ ਕਹਿੰਦੇ ਹਾਂ ਵੀ ਇਹ ਮੌਕਾ ਜਿਹੜਾ, ਇਹ ਕੋਈ ਇਕੱਲੀ ਕਹਿਰੀ ਜਥੇਬੰਦੀ ਜਾਂ ਦੋ ਜਥੇਬੰਦੀਆਂ, ਚਾਰ ਜਥੇਬੰਦੀਆਂ ਇਕੱਠੀਆਂ ਹੋ ਕੇ ਲੜ ਲੈਣਾ, ਇਹ ਮੌਕਾ ਉਹ ਨਹੀਂ ਹੈ। ਹੁਣ ਤਾਂ ਇਹ ਮੌਕਾ ਵੀ ਪਹਿਲਾਂ ਜਥੇਬੰਦੀਆਂ ਇਕੱਠੇ ਹੋ, ਫਿਰ ਦੂਜੀਆਂ ਮਜ਼ਦੂਰ ਜਥੇਬੰਦੀਆਂ ਨੂੰ ਇਕੱਠੇ ਕਰੋ, ਫਿਰ ਆਮ ਲੋਕਾਂ ਦਾ ਤੁਹਾਨੂੰ ਸਹਿਯੋਗ ਮਿਲੂਗਾ। ਫਿਰ ਇਹ ਵੱਡੀ ਲੜਾਈ ਜਿਹੜੀ ਫੂਡ ਸੁਰੱਖਿਆ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣ ਜਾ ਰਿਹਾ, ਫੂਡ ਵੱਡੀਆਂ ਕੰਪਨੀਆਂ ਕਬਜ਼ਾ 'ਚ ਲੈਣ ਜਾ ਰਹੀਆਂ ਨੇ ਖਾਣ ਪੀਣ ਦੀਆਂ ਸਾਰੀਆਂ ਵਸਤਾਂ, ਇਹ ਸਾਡੇ ਮਨੁੱਖਾਂ ਦੇ ਕਿਸੇ ਵੀ ਖੇਤਰ ਦੇ ਲੋਕਾਂ ਦੇ ਖਾਣ ਦੇ ਪਹੁੰਚ ਤੋਂ ਬਾਹਰ ਹੋ ਜਾਣਗੇ।
ਇੱਕ ਕਮੇਟੀ ਬਣਾਈ ਗਈ ਹੈ ਤੁਹਾਡੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਉਹਦੇ 'ਚ ਕੀ ਹੁਣ ਨਵੇਂ ਪ੍ਰੋਗਰਾਮ ਲੈ ਕੇ
ਇੱਕ ਲੈਵਲ ਤੇ ਖੜਨ ਦੀ ਗੱਲ ਕੀਤੀ ਜਿਹੜੀ?
ਉਹਦੇ ਵਿੱਚ ਜੀ ਜਿਹੜਾ ਤੁਹਾਡਾ ਸਵਾਲ ਹੈ ਵੀ ਕਮੇਟੀ ਦਾ, ਉਹ ਕੱਲ੍ਹ ਨੂੰ ਮੀਟਿੰਗ ਹੈ, ਏਕਤਾ ਕਮੇਟੀ ਹੈ ਸਾਡੀ, ਏਕਤਾ ਡਰਾਫਟ ਬਣਾਇਆ ਉਹ ਅਸੀਂ ਏਕਤਾ ਡਰਾਫਟ ਦੇ 7-8 ਨੁਕਤਿਆਂ ਦੇ ਉੱਤੇ ਕੱਲ੍ਹ ਨੂੰ ਮੀਟਿੰਗ ਕਰਾਂਗੇ ਸਾਥੀਆਂ ਨਾਲ ਵੀ ਆਪਾਂ ਮਿਨੀਮਮ ਅਤੇ ਮੈਕਸੀਮਮ ਕਿੰਨੀ ਕੁ ਇੱਕ ਛੱਡਦਾ, ਮਿਨੀਮਮ ਮੁੱਦਿਆਂ ਦੇ ਉੱਤੇ, ਮੈਕਸੀਮਮ ਮੁੱਦਿਆਂ ਦੇ ਉੱਤੇ ਕਿੰਨਾ ਕੁ ਏਕਤਾ ਕਰ ਸਕਦੇ ਹਾਂ, ਕਿਵੇਂ ਆਪਣਾ ਅੰਦੋਲਨ ਦਾ ਆਪਣਾ ਇੱਕ ਨਿਸ਼ਾਨਾ ਹੋਵੇ। ਕਾਫੀ ਉਹਦੇ 'ਚ ਸੁਧਾਰ ਹੋਇਆ ਜਦੋਂ ਦੀ ਇਹ ਚੱਲੀ ਹੈ, ਮੀਟਿੰਗਾਂ ਮਾਟਿੰਗਾਂ ਚੱਲੀਆਂ ਨੇ ਸਾਡੀਆਂ, ਖਾਸ ਕਰਕੇ 9 ਜਨਵਰੀ ਤੋਂ ਬਾਅਦ ਅਸੀਂ 10 ਜਨਵਰੀ ਨੂੰ ਉੱਥੇ ਗਏ ਹਾਂ। 10 ਜਨਵਰੀ ਤੋਂ ਬਾਅਦ ਅੱਜ ਮੇਰੇ ਖਿਆਲ 17 'ਚ ਬੈਠੇ ਹਾਂ। 7 ਦਿਨ ਹੋ ਗਏ, ਕੋਈ ਸਟੇਟਮੈਂਟ ਇੱਕ ਦੂਜੇ ਦੇ ਖਿਲਾਫ ਬੋਲਣ ਦਾ ਕਿਸੇ ਨੇ, ਮਤਲਬ ਕਿਸਾਨ ਨੇ ਕੋਈ ਇਹੋ ਜਿਹੀ ਉਲੰਘਣਾ ਨਹੀਂ ਕੀਤੀ ਜਿਹਨੂੰ ਆਪਾਂ ਕਹਿ ਸਕੀਏ ਵੀ ਏਕਤਾ ਦੇ।
ਲੱਗਦਾ ਕੱਲ ਦੀ ਮੀਟਿੰਗ ਬਾਅਦ ਇੱਕ ਮੰਚ ਤੇ ਸਾਰੇ ਇਕੱਠੇ ਹੋਣਗੇ ਜਥੇਬੰਦੀ?
ਮੀਟਿੰਗ ਤੇ ਬੈਠਾਂਗੇ ਇਕੱਠੇ ਜੀ, ਮੰਚ ਦਾ ਸਵਾਲ ਕੀ ਹੈ? ਮੰਚ ਦਾ ਸਵਾਲ ਤਾਂ ਇਹ ਨਹੀਂ, ਅਸੀਂ ਇੱਕੋ ਇੱਕ ਹੈ, ਮੰਚ ਇਕੱਠਾ ਹੁੰਦਾ ਕਿ ਨਹੀਂ ਹੁੰਦਾ। ਮੰਚ ਦਾ ਮਤਲਬ ਸਟੇਜ, ਸਟੇਜ ਤਾਂ ਚੱਲਦੀਆਂ ਹੁੰਦੀਆਂ ਨੇ, ਸਟੇਜਾਂ ਤਾਂ ਕਿੰਨੀਆਂ ਮਰਜ਼ੀ ਚੱਲੀ ਜਾਣ, ਇਹਦਾ ਕੋਈ ਮਤਲਬ ਨਹੀਂ ਹੁੰਦਾ। ਜਥੇਬੰਦੀ ਜਿੰਨੀਆਂ ਮਰਜ਼ੀ ਹੋਣ, ਇਹਦਾ ਵੀ ਕੋਈ ਮਤਲਬ ਨਹੀਂ ਹੁੰਦਾ। ਕਿਸੇ ਮੁੱਦਿਆਂ 'ਤੇ ਸਾਂਝ ਹੋਣਾ, ਫਿਰ ਐਕਸ਼ਨ ਦੇ ਵਿੱਚ ਤਾਲਮੇਲ ਐਕਸ਼ਨਾਂ ਦੇ ਵਿੱਚ ਆਉਣਾ, ਨਿਸ਼ਾਨਾ ਇੱਕ ਕਰਨਾ ਬਣਾਉਣਾ ਸਰਕਾਰ ਨੂੰ, ਇਹ ਸਾਂਝ ਬਹੁਤ ਵੱਡੀ ਹੁੰਦੀ ਹੈ।
ਤੇ ਜਿਹੜੀ ਤੁਸੀਂ ਅੱਜ ਦੀ ਮੀਟਿੰਗ ਕਰੇ ਆਪਣੇ ਬੰਦਿਆਂ ਵਾਸਤੇ, ਇਹਦਾ ਵੀ ਕੋਈ ਅਗਲਾ ਨਵਾਂ ਐਕਸ਼ਨ ਦਿੱਤਾ ਜਾਊਗਾ ਜਲਦੀ ਸੰਘਰਸ਼ ਦਾ ਐਲਾਨ?
ਨਵਾਂ ਐਕਸ਼ਨ ਦਿੱਤਾ ਜਿਹਦੇ 'ਚ ਇੱਕ 20 ਤਰੀਕ ਨੂੰ ਐਮਪੀਆਂ ਦੇ ਜਿਹੜਾ ਡਰਾਫਟ ਨੂੰ ਲੈ ਕੇ ਤੇ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਆਲ ਇੰਡੀਆ ਦਾ ਕਾਲ ਹੈ ਐਸਕੇਐਮ ਦਾ, ਤੇ ਪੂਰੇ ਹਿੰਦੁਸਤਾਨ ਦੇ ਵਿੱਚ ਹਿੰਦੁਸਤਾਨ ਦੇ ਐਮਪੀਆਂ ਨੂੰ 20 ਤਰੀਕ ਨੂੰ ਇਹ ਮੰਗ ਪੱਤਰ ਦਿੱਤੇ ਜਾਣਗੇ ਕਿ ਨਵੇਂ ਡਰਾਫਟ ਰੱਦ ਕਰੋ, ਡੱਲੇਵਾਲ ਸਾਹਿਬ ਦੀ ਜਾਨ ਬਚਾਓ।
ਨਹੀਂ, ਤੁਹਾਡੇ ਜਿਹੜੇ ਆਗੂ ਜਿਹੜੇ ਸ਼ਹੀਦ ਹੋਏ ਨੇ, ਮਤਲਬ ਕਿ ਉਹਨਾਂ ਨੂੰ ਇਨਸਾਫ ਦੇ।
ਉਹਨਾਂ ਤੇ 20 ਤਰੀਕ ਦਾ ਬਠਿੰਡੇ ਜ਼ਿਲ੍ਹੇ ਨੇ ਧਰਨਾ ਲਾਉਣਾ ਜੀ ਡੀਸੀ ਦੇ, ਉਸ ਤੋਂ ਬਾਅਦ ਅਗਲਾ ਐਕਸ਼ਨ ਦੇਖਾਂਗੇ।